ਭਾਗ 69। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਨੇਕ ਨੂੰ ਆਖਦੀ ਹੈ ਕਿ ਮੈਂ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਆਂ। ਸੁਖਵੀਰ ਦੀ ਗੱਲ ਸੁਣ ਕੇ ਨੇਕ ਉਹਦੇ ਵੱਲ ਝਾਕਿਆ। ਨੇਕ: ਮੇਰੀ ਕਰਮੋ ਧੀ ਵਿੱਚ ਮੇਰੀ ਜਾਨ ਵਸਦੀ ਐ। ਸੁਖਵੀਰ: ਫਿਰ ਕੀ ਸੋਚ ਕੇ ਵੇਖੋ ਜੀ? ਸੋਚਣ ਦੀ ਕੀ ਜ਼ਰੂਰਤ ਆ, ਮੇਰੀ ਧੀ ਹੀ ਮੇਰੀ ਦੁਨੀਆਂ। ਸੁਖਵੀਰ ਹੱਸ ਕੇ ਬੋਲੀ, ਤੇ ਮੈਂ? ਨੇਕ: ਯਾਰ ਸੁਖਵੀਰ, ਚਾਹ ਬਣਾ ਕੇ ਦੇ, ਇਉਂ ਗੱਲਾਂ ਕਿਉਂ ਕਰਦੀ ਐਂ? ਸੁਖਵੀਰ ਅਣਮੰਨੇ ਜਿਹੇ ਮਨ ਨਾਲ ਉੱਠੀ ਤਾਂ ਨੇਕ ਨੇ ਕਿਹਾ, ਚਾਹ ਮੈਂ ਬਣਾਉਣਾ, ਤੂੰ ਮੇਰੇ ਕੋਲ ਹੀ ਬੈਠੀ ਰਹਿ, ਮੈਂ ਤਾਂ ਭੁੱਲ ਗਿਆ ਸੀ ਕਿ ਤੂੰ ਤਾਂ ਬਿਮਾਰ ਆਂ। ਪਹਿਲੀ ਗੱਲ ਇਹ ਆ ਕਿ ਮੈਂ ਬੱਚਾ ਲੈਣ ਦੇ ਯੋਗ ਨਹੀਂ ਸਮਝਦਾ ਆਪਣੇ ਆਪ ਨੂੰ, ਬਾਕੀ ਆਪਾਂ ਨੂੰ ਕਰਮੋ ਹੀ ਠੀਕ ਆ। ਸੁਖਵੀਰ: ਦੋ ਬੱਚਿਆਂ ਦਾ ਪਿਆਰ ਮੈਂ ਆਪਸ ਵਿੱਚ ਵੰਡਣਾ ਨਹੀਂ ਚਾਹੁੰਦਾ। ਕਰਮੋ ਦਾ ਜਿੰਨਾ ਮੈਂ ਕਰਦਾਂ, ਓਨਾ ਕਿਸੇ ਹੋਰ ਦਾ ਨਹੀਂ ਕਰ ਸਕਦਾ, ਬਾਕੀ ਤੂੰ ਸਮਝਦਾਰ ਐਂ। ਨੇਕ ਚਾਹ ਬਣਾਉਣ ਲੱਗਿਆ। ਸੁਖਵੀਰ ਉਹਦੇ ਪਿੱਛੇ-ਪਿੱਛੇ ਹੀ ਆ ਗਈ। ਤੁਹਾਨੂੰ ਇੰਜ ਕਿਉਂ ਲੱਗਦਾ ਕਿ ਤੁਸੀਂ ਮੈਨੂੰ ਹੋਰ ਬੱਚਾ ਨਹੀਂ ਦੇ ਸਕਦੇ? ਨੇਕ: ਉਮਰ ਦੇ ਹਿਸਾਬ ਨਾਲ ਸਭ ਚੰਗਾ ਲੱਗਦਾ। ਸੁਖਵੀਰ: ਗੈਲੇ ਬਾਪੂ ਨੂੰ ਜਾਣਦੇ ਓ ਤੁਸੀਂ, ਖੇਤਾਂ ਵਿੱਚ ਰਹਿੰਦੇ ਆ ਜਿਹੜੇ? ਉਹਨਾਂ ਦੀ ਉਮਰ ਵੇਖੋ ਤੁਸੀਂ ਕਿੰਨੀ ਆ। ਪਹਿਲੀ ਘਰਵਾਲੀ ਦੇ ਕੋਈ ਬੱਚਾ ਨਹੀਂ ਸੀ, ਫਿਰ ਦੂਜਾ ਵਿਆਹ ਕਰਵਾਇਆ, 20 ਸਾਲ ਉਹਦੇ ਵੀ ਕੋਈ ਜਵਾਕ ਨਹੀਂ ਸੀ ਹੋਇਆ, ਫਿਰ ਵੇਖ ਲਾ ਕੁਦਰਤ ਨੇ 50 ਦੀ ਪਾਰ ਉਮਰ ਦੇ ਬੱਚਾ ਹੋਇਆ, ਫਿਰ ਉਹਨਾਂ ਦੀ ਕੀ ਉਮਰ ਸੀ ਬੱਚਾ ਲੈਣ ਦੀ? ਨੇਕ: ਉਹਨਾਂ ਦੀ ਗੱਲ ਹੋਰ ਸੀ। ਸੁਖਵੀਰ: ਤੁਸੀਂ ਮੈਨੂੰ ਆਪਦਾ ਨਹੀਂ ਸਮਝਦੇ। ਨੇਕ: ਸੁਖਵੀਰ ਯਾਰ ਤੂੰ ਗੱਲਾਂ ਦੀ ਹੇਰ-ਫੇਰ ਨਾ ਕਰ, ਤੂੰ ਗੱਲ ਦੱਸ ਕੀ ਆ? ਸੁਖਵੀਰ: ਗੱਲ ਤਾਂ ਇਹ ਆ, ਮੈਂ ਆਉਣ ਵਾਲੇ ਕੱਲ੍ਹ ਬਾਰੇ ਸੋਚਦੀ ਆਂ। ਨੇਕ ਨੇ ਚਾਹ ਪੱਤੀ ਪਾਉਂਦਿਆਂ ਕਿਹਾ, ਤੂੰ ਆਰਾਮ ਕਰ ਲੈ, ਬਾਕੀ ਗੱਲਾਂ ਫੇਰ ਕਰਾਂਗੇ। ਵੇਖ ਲਾ ਸਵੇਰੇ ਕਿੰਨੇ ਚੱਕਰ ਆਉਂਦੇ ਸੀ। ਸੁਖਵੀਰ ਦਾ ਮੂੰਹ ਜਿਹਾ ਉਤਰ ਗਿਆ। ਉਹ ਮੰਜੇ 'ਤੇ ਨਿਢਾਲ ਪਈ ਰਹੀ। ਨੇਕ ਨੇ ਚਾਹ ਵਾਲੀ ਬਾਟੀ ਸਿਰਹਾਣੇ ਰੱਖਦਿਆਂ ਉਹਦੇ ਖਿੱਲਰੇ ਵਾਲਾਂ ਵਿੱਚ ਹੱਥ ਫੇਰਦਿਆਂ ਸੁਖਵੀਰ: ਲੋਕ ਆਪਣੇ 'ਤੇ ਹੱਸਣਗੇ। ਸੁਖਵੀਰ: ਕਿਉਂ ਜੀ, ਕਿਸ ਗੱਲ ਤੋਂ ਹੱਸਣਗੇ?
ਨੇਕ: ਆਹੀ ਬੱਚੇ ਵਾਲੀ ਗੱਲ ਤੋਂ। ਨਾਲੇ ਬਿਨਾਂ ਗੱਲੋਂ ਏਸ ਗੱਲ 'ਤੇ ਬਹਿਸ ਕਰਨੀ ਵੀ ਠੀਕ ਨਹੀਂ। ਜਦੋਂ ਰੱਬ ਨੇ ਅਜਿਹਾ ਕੀਤਾ ਫਿਰ ਉਹਦੀ ਰਜ਼ਾ। ਪਰ ਤੂੰ ਕਿਉਂ ਮਨ ਡੁਲਾਈ ਬੈਠੀ ਏਂ? ਸੁਖਵੀਰ ਆਪਣਾ ਸਿਰ ਨੇਕ ਦੀ ਬੁੱਕਲ ਵਿੱਚ ਰੱਖਦਿਆਂ ਬੋਲੀ, ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆਂ। ਨੇਕ ਦੇ ਹੱਥ ਕੰਬਣ ਲੱਗੇ, ਸੱਚੀਂ ਸੁਖਵੀਰ? ਸੁਖਵੀਰ: ਹਾਂ, ਸੱਚੀ ਕਹਿੰਦੀ ਆਂ। ਮੈਂ ਆਪਣੇ ਮਨ ਨੂੰ ਬਹੁਤ ਸਮਝਾਇਆ ਸੀ, ਪਰ ਮੇਰੀ ਮਮਤਾ ਨੇ ਮੈਨੂੰ ਪਾਪ ਕਰਨ ਤੋਂ ਰੋਕਿਆ। ਸੱਚ ਪੁੱਛੋ ਤਾਂ ਮੈਂ ਮਾਂ ਬਣਨ ਦਾ ਅਹਿਸਾਸ ਪਹਿਲਾਂ ਗਵਾ ਚੁੱਕੀ ਆਂ। ਹੁਣ ਮੈਂ ਇਹ ਅਹਿਸਾਸ ਗਵਾਉਣਾ ਨਹੀਂ ਚਾਹੁੰਦੀ। ਮੈਂ ਮਾਂ ਬਣਨਾ ਚਾਹੁੰਦੀ ਆਂ, ਆਪਦੇ ਹੱਥਾਂ ਨਾਲ ਉਹਨੂੰ ਪਾਲਣਾ ਚਾਹੁੰਦੀ ਆਂ। ਮੈਂ ਆਪਦੇ ਬੱਚੇ ਨੂੰ ਆਪਣੀ ਛਾਤੀ ਵਿੱਚੋਂ ਦੁੱਧ ਪਿਲਾਉਣਾ ਚਾਹੁੰਦੀ ਆਂ, ਉਹਨੂੰ ਆਪਦੀ ਬੁੱਕਲ ਵਿੱਚ ਪਾ ਕੇ ਲੋਰੀਆਂ ਦੇਣੀਆਂ। ਸੁਖਵੀਰ ਦੀਆਂ ਕਹੀਆਂ ਗੱਲਾਂ ਨੇਕ ਦੇ ਦਿਲ 'ਤੇ ਬੈਠ ਗਈਆਂ। ਉਹਨੂੰ ਵੀ ਉਹ ਗੱਲਾਂ ਯਾਦ ਆਈਆਂ ਕਿ ਕਰਮੋ ਨੂੰ ਉਹਨੇ ਪਾਲਿਆ ਸੀ। ਕਿੰਨਾ ਚੰਗਾ ਅਹਿਸਾਸ ਸੀ ਉਹ, ਪਰ ਇੱਕ ਮਾਂ ਉਹ ਅਹਿਸਾਸ ਨੂੰ ਹੰਢਾਉਣ ਕੰਨਿਓਂ ਵਾਂਝੀ ਰਹਿ ਗਈ ਸੀ। ਪਰ ਫੇਰ ਕੀ ਗੱਲ ਹੋਗੀ ਜੇ ਰੱਬ ਨੇ ਸੁਖਵੀਰ ਨੂੰ ਇੱਕ ਹੋਰ ਮੌਕਾ ਦਿੱਤਾ ਏ, ਮੈਨੂੰ ਇਹਦਾ ਸਾਥ ਦੇਣਾ ਚਾਹੀਦਾ। ਸੁਖਵੀਰ: ਦੱਸੋ ਜੀ, ਹੁਣ ਮੈਂ ਕੀ ਕਰਾਂ? ਨੇਕ: ਸੁਖਵੀਰ, ਤੇਰੀ ਖੁਸ਼ੀ ਤੋਂ ਵਧ ਕੇ ਵੀ ਕੁਝ ਨਹੀਂ। ਤੂੰ ਉੱਠ ਕੇ ਚਾਹ ਦੀ ਘੁੱਟ ਪੀ ਲੈ ਪਹਿਲਾਂ। ਆਪਾਂ ਇਹ ਬੱਚਾ ਲਵਾਂਗੇ। ਨੇਕ: ਮੈਂ ਤੇਰਾ ਇਹ ਅਹਿਸਾਨ ਕਦੇ ਨਹੀਂ ਭੁੱਲਦੀ। ਜਦੋਂ ਮੈਂ ਕਿਸੇ ਦੀ ਬੁੱਕਲ ਵਿੱਚ ਜਵਾਕ ਖੇਡਦਾ ਦੇਖਦੀ ਸੀ ਤਾਂ ਬਹੁਤ ਦੁਖੀ ਹੁੰਦੀ ਸੀ। ਹੁਣ ਮੈਂ ਆਪਦੇ ਬੱਚੇ ਨੂੰ ਹਿੱਕ ਨਾਲ ਲਾ ਕੇ ਰੱਖਣਾ। ਜਣੇਪੇ ਵਾਲੀ ਪੀੜ ਮੈਂ ਤੇਰੇ ਨਾਲ ਹੰਢਾਉਣਾ ਚਾਹੁੰਦੀ ਆਂ। ਰੱਬ ਨੇ ਕਿੰਨਾ ਮੇਰੇ ਤੋਂ ਖੋਹਿਆ ਸੀ, ਇਸ ਤੋਂ ਕਿਤੇ ਜ਼ਿਆਦਾ ਦਿੱਤਾ ਮੈਨੂੰ। ਨੇਕ: ਫੇਰ ਕਿਤੇ ਤੂੰ ਕਰਮੋ ਨੂੰ ਨਾ ਭੁੱਲ ਜਾਵੀਂ। ਕਹਿੰਦੇ ਹੁੰਦੇ ਨੇ ਦੂਜਾ ਬੱਚਾ ਹੋਣ 'ਤੇ ਜਨਾਨੀ ਪਹਿਲੇ ਨੂੰ ਭੁੱਲ ਜਾਂਦੀ ਆ। ਸੁਖਵੀਰ: ਨਹੀਂ ਨਹੀਂ ਨੇਕ, ਜੇ ਤੈਨੂੰ ਇੰਜ ਲੱਗਦਾ ਮੈਂ ਬੱਚਾ ਨਹੀਂ ਲੈਂਦੀ। ਨੇਕ: ਨਹੀਂ ਨਹੀਂ, ਮੈਂ ਤੇ ਹੱਸਦਾ। ਸੁਖਵੀਰ: ਬਾਬਾ ਜੀ ਦਾ ਸ਼ੁਕਰਾਨਾ ਕਰਨ ਜਾਵਾਂਗੇ ਸਵੇਰੇ ਗੁਰੂ ਘਰ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ 'ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.